से बच्चों के कॉलेज आ रहे हैं कि उनको हैरास कर रहे हैं। जो भी बच्चा बाहर निकल रहा है सोसाइटी से, चाहे वो लड़का हो लड़की हो, बाहर कोई लड़के होते हैं अननोन लड़के, तो वो इनको हैरास कर रहे हैं। कॉलेजेस पे तो अभी बच्चे तो दो दिन से कॉलेजेस नहीं जा रहे, बस बाहर जो ही जा रहे हैं शॉप पे या कहीं पे भी किसी को कोई काम होगा तो बाहर प्रॉब्लम्स आ रही है।
कोई परेशानी नहीं आ रही है, बट यही कि बाहर नहीं जा पा रहे हैं, थोड़ी इश्यूज हो रहे हैं, लोग थोड़ा कर रहे हैं थोड़ा सा। एक इंसान ने ऐसा कुछ किया तो उसके बेसिस पे आप पूरी कम्युनिटी को टारगेट कर रहे हो, वो कुछ ठीक नहीं है। मियाँ क्या हिंदू क्या मुस्लिम, अभी तक जब सब साथ रहकर सब अच्छे से रह रहे थे, ऑल ऑफ the sudden किसी ने कुछ कर दिया तो पूरी कम्युनिटी के ऊपर टारगेट करना, स्पेशली बच्चों को जो अपने घर के बाहर है, जिनकी कोई गलती ही नहीं है।
ਇਹਨਾਂ ਨੂੰ ਲੋਕ ਅੱਤਵਾਦੀ ਕਹਿ ਰਹੇ ਆ। ਅਸੀਂ ਦੱਸ ਦਈਏ ਕਿ ਅੱਜ ਤੋਂ ਤਿੰਨ ਸੌ ਸਾਲ ਪਹਿਲਾਂ ਤੋਂ ਸਾਢੇ ਤਿੰਨ ਸੌ ਸਾਲ ਪਹਿਲਾਂ ਦੀ ਗੱਲ ਹੈ, ਜਦੋਂ ਕਿਸੇ ਦੇ ਪ- ਹੋਰ ਧਰਮ ਦੇ ਭੀੜ ਪਈ, ਉਦੋਂ ਵੀ ਸਾਡੇ ਗੁਰੂਆਂ ਜਾ ਕੇ ਸ਼ਹੀਦੀ ਦਿੱਤੀ ਹੈ। ਜਿਹਦੇ ਲੋਕਾਂ ਤੇ ਅੱਜ ਦੁਬਾਰੇ ਭੀੜ ਪਈ ਤਾਂ ਉਹੀ ਗੁਰੂ ਦਾ ਜਿਹੜਾ ਗੁਰੂ ਨੇ ਖਾਲਸਾ ਪੰਥ ਸਾਜਿਆ, ਅੱਜ ਫੇਰ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ। ਇਹ ਦੇਸ਼ ਦੀ ਗੱਲ ਕਰੀਏ, ਇਹ ਦੇਸ਼ ਵਿੱਚ ਧਰਮ ਕਰਕੇ ਜਾਣਿਆ ਜਾਂਦਾ, ਪਰ ਜਿਹੜਾ ਸਿੱਖ ਧਰਮ ਹੈ ਉਹ ਹਰ ਇੱਕ ਨੂੰ ਮਨੁੱਖਤਾ ਦੇ ਨਾਲ ਪਿਆਰ ਕਰਦਾ।
ਇਨਸਾਨੀਅਤ ਦੇ ਨਿਰਦੋਸ਼ਾਂ ਦੇ ਉੱਤੇ ਕੋਈ ਜ਼ੁਲਮ ਹੋਵੇ, ਉਹਨਾਂ ਦਾ ਘਾਣ ਹੋਵੇ, ਉਹਦਾ ਅਸੀਂ ਵਿਰੋਧ ਕਰਦੇ ਹਾਂ। ਕਿਸੇ ਨਾਲ ਵੀ ਧੱਕਾ ਜ਼ੁਲਮ ਨਹੀਂ ਹੋਣਾ ਚਾਹੀਦਾ, ਭਾਵੇਂ ਉਹ ਸਰਕਾਰੀ ਪਾਸੇ ਤੇ ਜਾਂ ਹੋਰ ਪਾਸੇ ਤੋਂ ਹੈ।
ਰਿਊਮਰਸ ਕਰਕੇ ਕੁਝ ਪੈਨਿਕ ਹੋ ਰਿਹਾ ਸੀਗਾ, ਲੇਕਿਨ ਉਹ ਸਮਝਾਤਾ ਸੀ, ਇਹਨੂੰ ਨੰਬਰਸ ਦੇ ਦਿੱਤੇ ਨੇ ਆਪਣੇ ਵੀ। ਆਮ ਤੌਰ ਤੇ ਪੈਟਰੋਲਿੰਗ ਚੱਲਦੀ ਰਹਿੰਦੀ ਹੈ, ਠੀਕ ਹੈ। ਇਸ ਪੈਨਿਕ ਨੂੰ ਜਾਂ ਰਿਊਮਰ ਨੂੰ ਰੋਕਣ ਲਈ ਜੋ ਸਾਡੇ ਵੱਲੋਂ ਐਡੀਸ਼ਨਲ ਪੈਟਰੋਲਿੰਗ ਲੋੜ ਹੈ, ਉਹ ਲਾਈ ਜਾ ਰਹੀ ਹੈ।
ਬੀਤੇ ਦਿਨੀ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਦੇ ਵਿੱਚ ਜਿੱਥੇ ਅਠਾਈ ਦੇ ਕਰੀਬ ਬੇਕਸੂਰ ਲੋਕਾਂ ਨੂੰ ਉਹਨਾਂ ਅੱਤਵਾਦੀਆਂ ਨੇ ਮਾਰ ਮੁਕਾਇਆ ਸੀ, ਉਸ ਤੋਂ ਬਾਅਦ ਲਗਾਤਾਰ ਪੂਰੇ ਭਾਰਤ ਦੇਸ਼ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ। ਵੱਖ-ਵੱਖ ਹੋਰ ਦੇਸ਼ਾਂ ਦੀ ਵੀ ਸਪੋਰਟ ਹੁਣ ਭਾਰਤ ਦੇਸ਼ ਨੂੰ ਮਿਲ ਰਹੀ ਹੈ ਕਿ ਜੋ ਉਹਨਾਂ ਅੱਤਵਾਦੀਆਂ ਨੇ ਕੀਤਾ ਉਹਨਾਂ ਦੇ ਉੱਤੇ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ। ਇਸੇ ਨੂੰ ਲੈ ਕੇ ਕਈ ਜਗ੍ਹਾ ਕਈ ਸ਼ਰਾਰਤੀ ਅਨਸਰਾਂ ਵੱਲੋਂ ਮਾਹੌਲ ਖਰਾਬ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਸੇ ਨੂੰ ਲੈ ਕੇ ਅੱਜ ਖਰੜ ਦੇ ਵਿੱਚ ਦੱਸ ਦਿੰਦੇ ਆ ਕਿ ਜੋ ਜੰਮੂ ਕਸ਼ਮੀਰ ਲਦਾਖ ਦੇ ਕੁਝ ਨੌਜਵਾਨ ਮੁੰਡੇ ਕੁੜੀਆਂ ਪੜ੍ਹਨ ਵਾਸਤੇ ਜਾਂ ਫਿਰ ਆਪਣੇ ਰੁਜ਼ਗਾਰ ਵਾਸਤੇ ਖਰੜ ਜਾਂ ਫਿਰ ਮੋਹਾਲੀ ਦੇ ਵਿੱਚ ਆਏ ਹੋਏ ਨੇ, ਉਹਨਾਂ ਨੂੰ ਕੁਝ ਸ਼ਰਾਰਤੀ ਲੋਕ, ਮਾੜੇ ਅਨਸਰ ਤੰਗ ਪਰੇਸ਼ਾਨ ਕਰ ਰਹੇ ਸੀ, ਜਿਹਦੀ ਸੂਚਨਾ ਜਦੋਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਤੇ ਨਾਲ ਦੀ ਨਾਲ ਸਿਮਰਨਜੀਤ ਮਾਨ ਪਾਰਟੀ ਦੇ ਆਗੂ ਨੂੰ ਪਤਾ ਲੱਗਿਆ ਤਾਂ ਉਸ ਮੌਕੇ ਜਾ ਕੇ ਜੰਮੂ ਕਸ਼ਮੀਰ ਤੇ ਨਾਲ ਲੇਹ ਲਦਾਖ ਦੇ ਉਹਨਾਂ ਬੱਚਿਆਂ ਦੇ ਨਾਲ ਮੀਟਿੰਗ ਕੀਤੀ, ਉਹਨਾਂ ਨੂੰ ਭਰੋਸਾ ਦਿਵਾਇਆ ਕਿ ਕਿਸੇ ਤਰੀਕੇ ਦਾ ਵੀ ਤੁਹਾਨੂੰ ਕੋਈ ਖਤਰਾ ਨਹੀਂ, ਪੂਰਾ ਪੰਜਾਬ ਤੁਹਾਡੇ ਨਾਲ ਖੜਿਆ ਹੈ, ਕਿਉਂਕਿ ਇਹਨਾਂ ਬੱਚਿਆਂ ਦਾ ਕੀ ਕਸੂਰ ਹੈ ਜਿਨ੍ਹਾਂ ਬੱਚਿਆਂ ਨੂੰ ਤੰਗ ਪਰੇਸ਼ਾਨ ਇੱਥੋਂ ਦੇ ਕੁਝ ਸ਼ਰਾਰਤੀ ਲੋਕ ਕਰ ਰਹੇ ਨੇ। ਇਸੇ ਨੂੰ ਲੈ ਕੇ ਮੌਕੇ ਤੇ ਡੀਐਸਪੀ ਕਰਨ ਸੰਧੂ ਨੇ ਆਪਣੇ ਦੋ ਐਸਐਚਓ ਥਾਣਾ ਸਿਟੀ ਤੇ ਨਾਲ ਥਾਣਾ ਸਦਰ ਤੇ ਹੋਰ ਪੁਲਿਸ ਦੀਆਂ ਟੀਮਾਂ ਨੂੰ ਮੌਕੇ ਤੇ ਭੇਜਿਆ ਤੇ ਕਸ਼ਮੀਰ ਲੇਹ ਲਦਾਖ ਦੇ ਬੱਚਿਆਂ ਨੂੰ ਭਰੋਸਾ ਦਿਵਾਇਆ ਕਿ ਕਿਸੇ ਤਰੀਕੇ ਦੀ ਵੀ ਡਰਨ ਦੀ ਲੋੜ ਨਹੀਂ, ਪੁਲਿਸ ਪੂਰਾ ਤੁਹਾਡਾ ਸਾਥ ਦੇ ਰਹੀ ਹੈ। ਕਿਤੇ ਵੀ ਤੁਹਾਨੂੰ ਲੱਗਦਾ ਹੈ ਕਿ ਕੋਈ ਤੰਗ ਪਰੇਸ਼ਾਨ ਜਾਂ ਫਿਰ ਤੁਹਾਡਾ ਕੋਈ ਪਿੱਛਾ ਕਰ ਰਿਹਾ, ਕੋਈ ਗਲਤ ਕਮੈਂਟ ਕਰ ਰਿਹਾ ਹੈ, ਤਾਂ ਉਹਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਵੇ। ਇਸੇ ਨੂੰ ਲੈ ਕੇ ਵੱਖ-ਵੱਖ ਜਿਹੜੀ ਸੁਸਾਇਟੀਆਂ ਖਰੜ ਦੇ ਵਿੱਚ ਬਣੀਆਂ ਹੋਈਆਂ ਨੇ, ਉਹਨਾਂ ਸੁਸਾਇਟੀਆਂ ਦੇ ਵਿੱਚ ਜਥੇਬੰਦੀਆਂ ਤੇ ਨਾਲ ਪੁਲਿਸ ਵੱਲੋਂ ਮੀਟਿੰਗਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਜਿਹੜੇ ਕਾਲਜਾਂ ਦੇ ਵਿੱਚ ਬੱਚੇ ਪੜ੍ਹਦੇ ਨੇ, ਉਹਨਾਂ ਦੇ ਵਿੱਚ ਪੁਲਿਸ ਨੇ ਭਰੋਸਾ ਦਿਵਾਇਆ ਕਿ ਅਸੀਂ ਮੀਟਿੰਗਾਂ ਕਰ ਰਹੇ ਹਾਂ। ਮੀਟਿੰਗਾਂ ਦੇ ਵਿੱਚ ਜੋ ਬੱਚੇ ਪੜ੍ਹ ਰਹੇ ਨੇ ਜਾਂ ਫਿਰ ਉੱਥੇ ਟੀਚਰ ਨੇ, ਉਹਨਾਂ ਨੂੰ ਵੀ ਮੀਟਿੰਗ ਕਰਕੇ ਗੱਲ ਆਖੀ ਜਾਵੇਗੀ ਕਿ ਜਿਹੜੇ ਇੱਥੇ ਬੱਚੇ ਪੜ੍ਹਦੇ ਨੇ ਕਿ ਉਹਨਾਂ ਦਾ ਕੋਈ ਕਸੂਰ ਨਹੀਂ, ਬੇਕਸੂਰ ਬੱਚਿਆਂ ਨੂੰ ਜਾਣ ਬੁੱਝ ਕੇ ਟਾਰਗੇਟ ਨਾ ਕੀਤਾ ਜਾਵੇ, ਉਹਨਾਂ ਦੇ ਧਰਮ ਨੂੰ ਟਾਰਗੇਟ ਨਾ ਕੀਤਾ ਜਾਵੇ। ਤਾਂ ਇਸ ਤਰੀਕੇ ਦੀ ਜਿਹੜੀ ਪੁਲਿਸ ਨੇ ਭਰੋਸਾ ਦਿਵਾਇਆ ਕਿ ਅਸੀਂ ਪੂਰੀ ਸੁਰੱਖਿਆ ਕਰਨ ਵਾਸਤੇ ਜਿਹੜੇ ਖਰੜ ਦੇ ਵਿੱਚ ਪੂਰੀ ਪੁਲਿਸ ਤੈਨਾਤੀ ਦੇ ਨਾਲ ਲਗਾ ਦਿੱਤੀ ਹੈ ਤੇ ਨਾਲ ਦੀ ਨਾਲ ਪੁਲਿਸ ਦੀਆਂ ਪੈਟਰੋਲਿੰਗ ਟੀਮਾਂ ਵੀ ਹੁਣ ਘੁੰਮ ਰਹੀਆਂ ਨੇ। ਅਗਰ ਕੋਈ ਸ਼ਰਾਰਤੀ ਅਨਸਰ ਬਾਹਰੋਂ ਆਣ ਕੇ ਕੋਈ ਇਸ ਤਰੀਕੇ ਦੀ ਹਰਕਤ ਕਰਦਾ ਹੈ ਤਾਂ ਉਹਦੇ ਪੁਲਿਸ ਦੀ ਤਿੱਖੀ ਨਜ਼ਰ ਹੈ। ਸਿਵਲ ਵਰਦੀ ਦੇ ਵਿੱਚ ਪੁਲਿਸ ਵਾਲੇ ਘੁੰਮਣਗੇ। ਅਗਰ ਕੋਈ ਇਸ ਤਰੀਕੇ ਸ਼ਰਾਰਤੀ ਅਨਸਰ ਫੜਿਆ ਜਾਂਦਾ ਹੈ ਕਿ ਉਹ ਤਾਂ ਪੁਲਿਸ ਨੇ ਕਿਹਾ ਕਿ ਉਸ ਦੇ ਉੱਤੇ ਵੱਡੀ ਕਾਰਵਾਈ ਜਿਹੜੀ ਕੀਤੀ ਜਾਵੇਗੀ। ਇਸ ਮੀਟਿੰਗ ਦੇ ਵਿੱਚ ਹੋਰ ਕੀ ਗੱਲਬਾਤ ਹੋਈ ਹੈ, ਪਹਿਲਾਂ ਤੁਸੀਂ ਉਹ ਵੀ ਸੁਣੋ। नाम है जी आपका?
नईम।
कहाँ से रहने वाले हो?
कश्मीर से।
यहाँ कहाँ पे रहते हो?
यहाँ कासा होम्स में रहते हैं।
खरड़ में?
जी।
अच्छा, जैसे माहौल खराब हो रखा है कश्मीर में, आतंकवादियों ने हमला किया है, उसके बाद यहाँ पे क्या प्रॉब्लम आ रही है? आपने आज पुलिस को भी बुलाया, जथेबंदियां भी आपके पास पहुंची हैं।
जी, मुझे ना एक्चुअली कल रात से बच्चों के कॉल्स आ रहे हैं कि उनको हैरास कर रहे हैं। जो भी बच्चा बाहर निकल रहा है सोसाइटी से, चाहे वो लड़का हो लड़की हो, बाहर कोई लड़के होते हैं अननोन लड़के, तो वो इनको हैरास कर रहे हैं, कुछ कमेंट्स पास कर रहे हैं, आप टेररिस्ट हो, आप यहाँ से छोड़ के जाओ, बस यही कमेंट्स आते रहते हैं।
हम्म। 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 हम्म।
तो तभी मुझे भी सुबह से कॉल्स आ रही, तो तभी मैंने ये मीटिंग बुलाई आज के हम बच्चों से मिलेंगे।
ये बच्चों को आने जाने में प्रॉब्लम आ रही है जब बाहर सोसाइटियों में या फिर कॉलेजों में प्रॉब्लम आ रही है?
कॉलेजेस में तो अभी बच्चे तो दो दिन से कॉलेजेस नहीं जा रहे, बस बाहर जो ही जा रहे हैं शॉप पे या कहीं पे भी किसी को कोई काम होगा तो बाहर प्रॉब्लम्स आ रही है।
बाहर आउटसाइडर आते हैं कोई?
वो नहीं हमें पता है, बच्चे जो बोल रहे हैं कि बाहर के आउटसाइडर होते हैं, पंजाब के नहीं होते हैं, तो पुलिस का भी बहुत सपोर्ट मिला, आप लोगों का बहुत सपोर्ट मिला।
हम्म।
बस जो भी अभी हो रहा है ये तो अननोन पर्सन होते हैं जिनको कोई काम नहीं होते, वही बच्चों को हरास कर रहे हैं।
अच्छा, पुलिस ने क्या भरोसा दिया आपको? जथेबंदियां पहुंची हैं तो कैसा आपको महसूस हो रहा है अभी?
पुलिस से मिलके तो बहुत अच्छा लगा, हमेशा इन्होंने हमें पंजाब पुलिस ने सपोर्ट किया कि आपको जब भी हमारी ज़रूरत होगी हम पेट्रोलिंग करेंगे सुबह शाम, तो आपके बच्चे हमारे बच्चे हैं, तो ये पूरे सेफ है पूरे पंजाब में।
अच्छा, कुछ कश्मीर के लोग जा भी रहे हैं वापस और कुछ जाना भी चाहते थे, अभी अभी क्या आप बोलोगे?
हाँ, वो जाना चाहते हैं क्योंकि उनके पेरेंट्स वहाँ डर रहे हैं, ये तो बच्चे यहाँ पे डर रहे हैं, इसलिए अपनी सेफ्टी के लिए बोल रहे हैं हम कुछ दिनों के लिए कश्मीर जाएंगे।
हम्म। हम्म।
अभी अभी तो कोई डर नहीं है?
हाँ, डर नहीं है। वैसे तो बाहर तो डर है, क्योंकि डर रहे हैं सब, कोई क्या कुछ बोल सके, कहीं पे भी कोई लड़का आए, कोई नशे में होता है, कोई किसी हालत में होता है, तो वो तो कश्मीरी बच्चों को तंग करते ही है।
हम्म। कैसे तरीके कैसे तरीके से कमेंट करते हैं, कुछ ये बताओगे?
यही टेररिस्ट बोल के, क्या आप लोगों ने वहाँ हमारे कश्मीर में ये टेररिस्ट अटैक किया।
हम्म।
वैसे तो टेररिस्ट इंडिया, हम तो सब एक जैसे हैं, भाई भाई है, चाहे वो हिंदू हो मुस्लिम हो, सब तो एक है, we are equal.
हम्म। छोड़ो छोड़ो छोड़ो। अच्छा, आप कहाँ पे रहते हो अभी यहाँ पे?
हम इधर ही रहते हैं सामने थर्टी सेवन लद्दाख से, जम्मू कश्मीर।
कहाँ के रहने वाले हो आप? लद्दाख से हो।
हाँ।
तो क्या परेशानी आ रही है आपको?
फिलहाल तो कोई परेशानी नहीं आ रही है, बट यही कि बाहर नहीं जा पा रहे हैं, थोड़ी इश्यूज हो रहे हैं, लोग थोड़ा कर रहे हैं, थोड़ा सा डर रहे हैं थोड़ा सा हम बाहर जाने में।
कोई कमेंट भी कर रहा है कोई गलत तरीके से या फिर कोई ऐसा लग रहा है कुछ बोल रहा है आपको?
नहीं नहीं, एज ऑफ अभी तक तो किसी ने ऐसा कुछ बोला नहीं है, बट अभी फिलहाल थोड़ा डर है सबके अंदर कि कोई कुछ बोल ना दे, कोई कुछ कर ना दे, तो सेफ साइड पे सब फिलहाल घर के अंदर ही है, पर डर का माहौल तो है हर जगह।
हम्म। हम्म। देखो, एक तो तरफ हम कहते हैं हिंदू मुस्लिम सिख ईसाई सब भाई भाई, तो दूसरी तरफ धर्मों के नाम पे एक दूसरे को टॉर्चर किया जाता है, एक दूसरे को टॉर्च किया जाता है। तो क्या बोलोगे उन लोगों को जो आपको तंग परेशान कर करना चाहते
तो मुझे नहीं लगता कि हिंदू मुस्लिम होना चाहिए, ऑलमोस्ट अब सब सेम है।
हैं? हाँ।
अब किसी एक इंसान ने ऐसा कुछ किया तो उसके बेसिस पे आप पूरी कम्युनिटी को टारगेट कर रहे हो, वो कुछ ठीक नहीं है।
हम्म। हम्म। हम्म।
बट सब तो सेम ही है, क्या हिंदू क्या मुस्लिम। अभी तक जब सब साथ रहकर सब अच्छे से रह रहे थे, ऑल ऑफ the sudden किसी ने कुछ कर दिया तो पूरी कम्युनिटी के ऊपर टारगेट करना, स्पेशली बच्चों को जो अपने घर के बाहर है, जिनकी कोई गलती ही नहीं है, फिर भी उनको टारगेट किया जा रहा है बिना किसी वजह से।
हम्म। हाँ। हाँ। बिल्कुल। हम्म।
तो सबको समझना पड़ेगा कि बच्चों की कोई गलती नहीं है, स्पेशली जिनकी गलती है उन्हें बोला जाए।
वो तो सरकार कर रही है अपना।
हाँ, सरकार तो अपना कर ही रही है, और जो पंजाब के भी है, इन्होंने भी हमें बहुत ज़्यादा ये किया, श्योरिटी दिलाई कि हम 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 सब सेफ रहेंगे, हमारी सेफ्टी को इंश्योर किया सबने।
हाँ। हम्म। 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 और पुलिस भी आई थी और कुछ जत्थेबंदियां भी आई।
तो हाँ हाँ, पुलिस आई थी, हाँ, हम बहुत थैंकफुल है, वो आई है हमारे सोसाइटी में और हमें अभी बोला उन्होंने कि वो हमारे साइड से है, वो हमें हमारी सेफ्टी को पहले प्रायोरिटी रखेंगे।
हाँ। हाँ।
तो ऑलमोस्ट हाँ
पेट्रोलिंग वगैरह का भरोसा दिया उन्होंने कि पेट्रोलिंग करेंगे बाहर?
हाँ हाँ, उन्होंने कहा कि अगर आपको कहीं भी जाना है, जैसे कॉलेज है, पेट्रोलिंग कॉलेज के बाहर है, कॉलेज के अंदर भी है, और अगर आपको कहीं जाना भी है तो भी वो आपके साथ ही आएंगे जाएंगे।
हाँ।
तो ऐसे कोई इशू नहीं है, उनकी तरफ से पूरी कोऑपरेशन है।
अच्छा, कुछ कश्- कुछ कश्मीर के लोग, कुछ आपके लद्दाख के लोग अभी अपने कश्मीर में या लद्दाख जा रही हैं, तो कुछ डर के मारे या फिर कुछ माहौल के बारे में उन लोगों को क्या अपील करेंगे, क्योंकि रहना तो आपको फिर भी यहीं पे है और फिर पढ़ना है, उनको क्या अपील आपकी?
बस यही कि डर तो सबको लग रहा है, और जब किसी को कुछ होगा तो कोई रिस्पॉन्सिबिलिटी लेने को तैयार ही नहीं है।
हम्म।
तो बच्चे ऑन the safe side सब घर ही जा रहे हैं, जहाँ पर वो एटलीस्ट सेफ रहे कुछ टाइम तक, जब तक यहाँ हालत ठीक हो नहीं जाती।
हम्म। हम्म। हम्म।
तो मुझे लगता है ठीक है, घर थोड़ी देर जाना चाहिए तब तक माहौल जब तक ठीक हो नहीं जाता। बट ये है कि बच्चे बहुत डरे हुए हैं क्योंकि एग्जाम आने वाले हैं, सेशंस का है, मिड सेशन है।
हम्म। कॉलेजों में तो नहीं कोई तंग परेशान किया जाता आपको?
नहीं, कुछ हुआ है बोला है, बट खुद तो मैंने कभी नहीं देखा, बट बोला गया है कि कुछ को मारा है और कुछ लड़कियों को थोड़ा हैरस किया गया है।
हाँ। लड़कियां भी करती हैं एक दूसरे से नफरत?
लड़कियां जब से ये हालत हुआ है तब से हम घर गए ही नहीं है, तो एज if मुझे कोई आइडिया नहीं है, बट जब जो न्यूज़ वगैरह आई है उसमें तो यही बोला गया है कि कुछ कुछ बच्चों को थोड़ा हैरेस किया गया है, बट कॉलेज अथॉरिटी पूरा सेफ्टी रख रही है कि कुछ ना हो बच्चों को, स्पेशली जे एंड के के।
ਬੱਚੇ ਹੈ, ਕਾਫੀ ਜਿਹੜੀ ਸਮੱਸਿਆ ਕਸ਼ਮੀਰ ਜੰਮੂ ਕਸ਼ਮੀਰ ਦੇ ਲੋਕਾਂ ਨੂੰ ਆ ਰਹੀ ਸੀ, ਕਾਫੀ ਲੋਕ ਗਲਤ ਕਮੈਂਟ ਕਰਕੇ ਜਿਨ੍ਹਾਂ ਦੀਆਂ ਧੀਆਂ ਭੈਣਾਂ ਨੂੰ ਵੀ ਪਰੇਸ਼ਾਨ ਕਰ ਰਹੇ ਸੀ, ਤਾਂ ਕਿਵੇਂ ਦਾ ਆਣ ਕੇ ਤੁਸੀਂ ਮਾਹੌਲ ਦੇਖਿਆ, ਕਿਵੇਂ ਦਾ ਡਰ ਹੈ ਲੋਕਾਂ 'ਚ?
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅੱਜ ਇੱਥੇ ਜ਼ਿੰਮੇਵਾਰੀ ਸਰਦਾਰ ਸਿਮਰਨਜੀਤ ਸਿੰਘ ਮਾਨ ਦਫ਼ਤਰ ਵੱਲੋਂ ਲੱਗੀ ਗਈ ਹੈ ਵੀ ਜਿੰਨੇ ਜ਼ਿਲ੍ਹਿਆਂ 'ਚ ਵੀ ਨੌਜਵਾਨ ਹੈ ਸਾਰਿਆਂ ਜਿੰਨੇ ਮਤਲਬ ਜਿੱਥੇ ਵੀ ਪ੍ਰੋਬਲਮ ਆ ਰਹੀ ਹੈ ਸਾਰਿਆਂ ਜਾ ਕੇ ਸੰਪਰਕ ਕਰੋ। ਸਾਡੇ ਨਾਲ ਸੰਪਰਕ ਹੋਇਆ, ਜਿਵੇਂ ਭਾਈ ਸਾਹਿਬ ਕਹਿ ਰਹੇ ਕਿ ਇਹਨਾਂ ਨੂੰ ਲੋਕ ਅੱਤਵਾਦੀ ਕਹਿ ਰਹੇ ਆ। ਅਸੀਂ ਦੱਸ ਦਈਏ ਕਿ ਅੱਜ ਤੋਂ ਤਿੰਨ ਸੌ ਸਾਲ ਪਹਿਲਾਂ ਤੋਂ ਸਾਢੇ ਤਿੰਨ ਸੌ ਸਾਲ ਪਹਿਲਾਂ ਦੀ ਗੱਲ ਹੈ, ਜਦੋਂ ਕਿਸੇ ਦੇ ਹੋਰ ਧਰਮ ਦੇ ਭੀੜ ਪਈ ਉਦੋਂ ਵੀ ਸਾਡੇ ਗੁਰੂਆਂ ਜਾ ਕੇ ਸ਼ਹੀਦੀ ਦਿੱਤੀ ਹੈ। ਤਾਂ ਅੱਜ ਉਸੀ ਕਸ਼ਮੀਰ ਦੇ ਲੋਕਾਂ ਤੇ ਅੱਜ ਦੁਬਾਰੇ ਭੀੜ ਪਈ ਤਾਂ ਉਹੀ ਗੁਰੂ ਦਾ ਜਿਹੜਾ ਗੁਰੂ ਨੇ ਖਾਲਸਾ ਪੰਥ ਸਾਜਿਆ, ਅੱਜ ਫਿਰ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ। ਕਿਉਂਕਿ ਜੇਕਰ ਤਾਂ ਇਹ ਦੇਸ਼ ਦੀ ਗੱਲ ਕਰੀਏ, ਇਹ ਦੇਸ਼ ਵਿੱਚ ਧਰਮ ਕਰਕੇ ਜਾਣਿਆ ਜਾਂਦਾ, ਪਰ ਜਿਹੜਾ ਸਿੱਖ ਧਰਮ ਹੈ ਉਹ ਹਰ ਇੱਕ ਨੂੰ ਮਨੁੱਖਤਾ ਦੇ ਨਾਲ ਪਿਆਰ ਕਰਦਾ।
ਸਤਿ ਸ੍ਰੀ ਅਕਾਲ।
ਕਿਉਂਕਿ ਸਾਡੇ ਜੇਕਰ ਅੱਜ ਦੇ ਸਮੇਂ ਕਿਹਾ ਜਾਂਦਾ ਕਿ ਗੁਰੂ ਤੇਗ ਬਹਾਦਰ ਜੀ ਨੇ ਹਿੰਦੂਆਂ ਵਾਸਤੇ ਸ਼ਹੀਦੀ ਦਿੱਤੀ, ਪਰ ਇੱਥੇ ਅਸੀਂ ਕਹਾਂਗੇ ਗੁਰੂ ਤੇਗ ਬਹਾਦਰ ਸਾਹਿਬ ਨੇ ਧਰਮ ਬਚਾਉਣ ਵਾਸਤੇ ਸ਼ਹੀਦੀ ਦਿੱਤੀ ਹੈ, ਨਾ ਕਿ ਕਿਸੇ ਹਿੰਦੂਆਂ ਵਾਸਤੇ ਦਿੱਤੀ। ਜੇਕਰ ਉਸ ਟਾਈਮ ਮੁਸਲਮਾਨਾਂ ਤੇ ਜ਼ੁਲਮ ਹੁੰਦਾ ਤਾਂ ਉਹਨਾਂ ਨੂੰ ਉਦੋਂ ਵੀ ਸ਼ਹੀਦੀ ਦੇ ਦੇਣੀ ਸੀ। ਤਾਂ ਅਸੀਂ ਇਸ ਦੇਸ਼ ਵਾਸਤੇ ਜੇ ਸਾਡੇ ਜੇ ਜਿੱਥੇ ਵੀ ਕੋਈ ਸਾਨੂੰ ਲੋੜ ਪੈਂਦੀ, ਸਾਡੇ ਕਦੇ ਚਾਹੇ ਲੰਗਰ ਲਾਉਣਾ ਹੋਵੇ ਕਰੋਨਾ, ਚਾਹੇ ਕੋਈ ਆਕਸੀਜਨ ਦੇ ਸਿਲੰਡਰਾਂ, ਕੋਈ ਹੋਰ ਵੀ ਕਿੰਨਾ ਹੋਵੇ, ਤਾਂ ਸਭ ਤੋਂ ਪਹਿਲਾਂ ਸਿੱਖ ਜਾ ਕੇ ਤੇ ਮੌਜੂਦ ਹੁੰਦਾ। ਕਿਉਂਕਿ ਅਸੀਂ ਇੱਕੋ ਇੱਕ ਸਾਨੂੰ ਪਾਠ ਪੜ੍ਹਾਇਆ ਜਾਂਦਾ ਕਿ ਸਰਬੱਤ ਦੇ ਭਲੇ ਦਾ ਪਾਠ ਸਾਨੂੰ ਪੜ੍ਹਾਇਆ ਜਾਂਦਾ। ਤੁਹਾਨੂੰ ਸਾਰਿਆਂ ਨੂੰ ਭਰੋਸਾ ਦਵਾਉਂਦੇ ਹਾਂ ਕਿ ਅਸੀਂ ਗੁਰੂ ਗੋਬਿੰਦ ਸਾਡੇ ਸਿਰ ਤੇ ਥਾਪੜਾ ਹੈ। ਅਸੀਂ ਤੁਹਾਨੂੰ ਜਿੱਥੇ ਵੀ ਲੋੜ ਪਈ ਸਾਨੂੰ ਰਾਤ ਨੂੰ ਫੋਨ ਕਰੋ, ਦਿਨ 'ਚ ਫੋਨ ਕਰੋ, ਸਾਨੂੰ ਇੱਥੇ ਬਿਠਾਉਣਾ, ਸਾਨੂੰ ਇੱਥੇ ਬੈਠਣ ਵਾਸਤੇ ਵੀ ਤਿਆਰ ਹੈ, ਪਰ ਅਸੀਂ ਕਿਸੇ ਵਾਸਤੇ ਵੀ ਕਿਸੇ ਨਾਲ ਵੀ ਬੇਇਨਸਾਫੀ ਨਹੀਂ ਹੋਣ ਦੇਵਾਂਗੇ ਜੀ।
ਤਾਂ ਕਾਫੀ ਇਹਨਾਂ ਨੂੰ ਹੌਸਲਾ ਮਿਲਿਆ ਕਸ਼ਮੀਰ ਦੇ ਜਿਹੜੇ ਸਟੂਡੈਂਟ ਨੇ, ਕਾਫੀ ਪਰੇਸ਼ਾਨ ਜਿਹੜਾ ਸਰੀ ਆਊਟਸਾਈਡਰਾਂ ਵੱਲੋਂ ਕੀਤਾ ਜਾਂਦਾ ਸੀ। ਕਿਵੇਂ ਦਾ ਪੁਲਿਸ ਵੀ ਤੁਸੀਂ ਮੌਕੇ ਤੇ ਬੁਲਾਈ ਹੈ, ਕਿਵੇਂ ਦਾ ਸਾਥ ਜਿਹੜਾ ਪੁਲਿਸ ਨੇ ਕਿਹਾ ਤੇ ਤੁਸੀਂ ਕਿਵੇਂ ਸਾਥ ਦੇ ਰਹੇ ਹੋ?
ਅਸੀਂ ਤਾਂ ਜੀ ਸਾਡਾ ਜਿਹੜਾ ਗੁਰੂ ਦਾ ਸਿਧਾਂਤ ਹੈ ਸਾਂਝੀਵਾਲਤਾ ਦਾ, ਅਸੀਂ ਸੁਨੇਹਾ ਇੱਥੇ ਲੈ ਕੇ ਆਏ ਹਾਂ, ਕਿਉਂਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਵੀ ਇਨਸਾਨੀਅਤ ਲਈ ਜਿਹੜੀ ਸ਼ਹੀਦੀ ਦਈ ਸੀ। ਸੋ ਅੱਜ ਅਸੀਂ ਉਸੇ ਸਿਧਾਂਤ ਤੇ ਚੱਲਦੇ ਹੋਏ ਇਹਨਾਂ ਮੁਸਲਮਾਨ ਭਰਾਵਾਂ ਦੇ ਨਾਲ ਖੜੇ ਹਾਂ। ਅਸੀਂ ਇਹ ਜਿਹੜਾ ਘਟਨਾ ਹੋਈ ਹੈ, ਇਹ ਬੜੀ ਮੰਦਭਾਗੀ ਘਟਨਾ ਹੋਈ ਹੈ, ਦੁੱਖ ਸਾਰਿਆਂ ਨੂੰ ਹੈ ਇਸ ਦਾ, ਪਰ ਇਹਦੇ ਵਿੱਚ ਇਹ ਕਹਿਣਾ ਚਾਹੁੰਦੇ, ਸੁਨੇਹਾ ਦੇਣਾ ਚਾਹੁੰਦੇ ਆ ਵੀ ਇਹਨਾਂ ਬੱਚਿਆਂ ਦਾ ਜਾਂ ਹੋਰ ਕਿਸੇ ਦਾ, ਆਮ ਇਨਸਾਨਾਂ ਦੇ ਇਹਦੇ ਵਿੱਚ ਕੋਈ ਦੋਸ਼ ਨਹੀਂ। ਸੋ ਆਪਣਾ ਜਿਹੜਾ ਪੰਜਾਬ ਦਾ ਜਾਂ ਆਪਣੇ ਦੇਸ਼ ਦਾ ਮਾਹੌਲ ਹੈ ਉਹ ਖਰਾਬ ਨਾ ਕਰਿਆ ਜਾਵੇ। ਮੇਰੀ ਇਹੀ ਬੇਨਤੀ ਹੈ ਕਿ ਸਾਰੇ ਮਿਲ ਕਰਕੇ ਰਹੀਏ, ਜੋ ਹਾਲਾਤ ਹੈ ਜਿਹੜੇ ਉਹਨੂੰ ਸਾਰੇ ਮਿਲ ਕਰਕੇ ਸਾਂਭੀਏ।
ਰਵਿੰਦਰ ਜੀ, ਅੱਜ ਪਹੁੰਚੇ ਹੋ ਤੁਸੀਂ, ਕਾਫੀ ਦੇਰ ਤੋਂ ਮੀਟਿੰਗਾਂ ਵੀ ਹੋ ਰਹੀਆਂ ਨੇ, ਕਈ ਸੋਸਾਇਟੀਆਂ ਦੇ ਵਿੱਚ ਤੁਸੀਂ ਕੀਤੀਆਂ ਨੇ, ਕਾਫੀ ਬੱਚੇ ਡਰੇ ਮਹਿਸੂਸ ਕਰ ਰਹੇ ਨੇ ਜੰਮੂ ਕਸ਼ਮੀਰ ਦੇ ਕਿ ਜਦੋਂ ਤੋਂ ਇਹ ਅਟੈਕ ਹੋਇਆ, ਠੀਕ ਹੈ, ਸਾਰੇ ਦਿਲਾਂ ਦੇ ਵਿੱਚ ਦਰਦ ਹੈ ਕਿ ਹਾਂ ਆਪਣੇ ਜਿਹੜੇ ਮਰੇ ਨੇ ਆਪਣੇ ਤੋਂ ਇੰਡੀਆ ਦੇ ਬੰਦੇ ਸੀ, ਘੁੰਮਣ ਗਏ ਸੀ, ਉਹ ਸੈਲਾਨੀ ਸੀ। ਤਾਂ ਇਹਦੇ ਵਿੱਚ ਕਾਫੀ ਲੋਕ ਜਿਹੜੇ ਡਰੇ ਹੋਏ ਸੀ ਬੱਚੇ, ਉਹਨਾਂ ਨੂੰ ਕਿਵੇਂ ਦਾ ਭਰੋਸਾ ਦਿੱਤਾ ਤੁਸੀਂ ਤੇ ਕਿਵੇਂ ਦਾ ਜਿਹੜਾ ਪੁਲਿਸ ਵੱਲੋਂ ਸਾਥ ਮਿਲਿਆ ਤੁਹਾਨੂੰ?
ਆਹ ਦੇਖੋ, ਸਭ ਤੋਂ ਪਹਿਲਾਂ ਤਾਂ ਕੋਈ ਵੀ ਇਨਸਾਨੀਅਤ ਦੇ ਨਿਰਦੋਸ਼ਾਂ ਦੇ ਉੱਤੇ ਕੋਈ ਜ਼ੁਲਮ ਹੋਵੇ, ਉਹਨਾਂ ਦਾ ਘਾਣ ਹੋਵੇ, ਉਹਦਾ ਅਸੀਂ ਵਿਰੋਧ ਕਰਦੇ ਹਾਂ ਤੇ ਜਿਹੜੇ ਉੱਥੇ ਮਾਰੇ ਗਏ ਨੇ ਉਹਨਾਂ ਨੂੰ ਸ਼ਰਧਾਂਜਲੀ ਵੀ ਭੇਟ ਕਰਦੇ ਹਾਂ ਕਿ ਕਿਸੇ ਨਾਲ ਵੀ ਧੱਕਾ ਜ਼ੁਲਮ ਨਹੀਂ ਹੋਣਾ ਚਾਹੀਦਾ, ਭਾਵੇਂ ਉਹ ਸਰਕਾਰੀ ਪਾਸੇ ਤੋਂ ਜਾਂ ਹੋਰ ਪਾਸੇ ਤੋਂ ਹੈ। ਸੋ ਕਿਉਂਕਿ ਸਾਨੂੰ ਗੁਰੂ ਸਾਹਿਬ ਨੇ ਦੱਸਿਆ ਕਿ ਮਾਨਸ ਕੀ ਜਾਤ ਸਭ ਇੱਕ ਹੈ ਪਹਿਚਾਨਬੋ। ਅਸੀਂ ਸਾਰੇ ਪਰਮਾਤਮਾ ਦੇ ਬੱਚੇ ਹਾਂ, ਸਾਰਿਆਂ ਨੂੰ ਰਲ ਮਿਲ ਕੇ ਇਹ ਸਰਕਾਰਾਂ ਦੀਆਂ ਚਾਲਾਂ ਤੋਂ ਸੁਚੇਤ ਹੋ ਕੇ ਰਹਿਣਾ ਪਵੇਗਾ। ਅੱਜ ਮੋਹਾਲੀ ਜ਼ਿਲ੍ਹੇ ਦੇ ਖਰੜ ਸ਼ਹਿਰ ਤੇ ਇਹ ਮਾਨ ਦਲ ਦੇ ਸਾਥੀ ਸਾਡੇ ਵੀਰ, ਇਹਨਾਂ ਨੇ ਦੱਸਿਆ ਸੀ, ਅਸੀਂ ਲੋਕ ਹਿੱਤ ਮਿਸ਼ਨ ਤੋਂ ਇੱਥੇ ਉਹਨਾਂ ਦੇ ਨਾਲ ਪਹੁੰਚੇ ਤਾਂ ਇੱਥੇ ਆਪਣੀਆਂ ਧੀਆਂ ਭੈਣਾਂ ਦੀ ਉਹਨਾਂ ਦੀ ਸਮੱਸਿਆ ਸੁਣੀ ਹੈ, ਇਹਨਾਂ ਨੌਜਵਾਨਾਂ ਦੀ ਸੁਣੀ ਹੈ ਕਿ ਜਦੋਂ ਬਾਹਰ ਨਿਕਲਦੇ ਨੇ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਤੁਰੰਤ ਅਸੀਂ ਡੀਐਸਪੀ ਸਾਹਿਬ ਕਰਨ ਸੰਧੂ ਜੀ ਨਾਲ ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਥਾਣਾ ਸਿਟੀ ਅਤੇ ਸਦਰ ਦੋਵੇਂ ਐਸਐਚਓ ਇੱਥੇ ਪਹੁੰਚੇ ਆ, ਉਹਨਾਂ ਨੇ ਵੀ ਭਰੋਸਾ ਦਿੱਤਾ ਤੇ ਅਸੀਂ ਵੀ ਭਰੋਸਾ ਦਿੰਨੇ ਆ ਕਿ ਕਿਸੇ ਨਾਲ ਵੀ, ਭਾਵੇਂ ਇੱਥੇ ਕੋਈ ਹਿੰਦੂ ਕਮਿਊਨਿਟੀ ਹੋਵੇ, ਮੁਸਲਮਾਨ ਵੀਰ ਹੈ, ਧੱਕਾ ਕਿਸੇ ਨਾਲ ਵੀ ਹੋਵੇ, ਸਾਨੂੰ ਗੁਰੂ ਸਾਹਿਬ ਨੇ ਸਿਖਾਇਆ ਕਿ ਜ਼ੁਲਮ ਤੋਂ ਖਿਲਾਫ ਲੜਨਾ ਹੈ।
ਹੂੰ
ਅਸੀਂ ਇਸ ਲਈ ਇੱਥੇ ਅੱਜ ਪਹੁੰਚ ਕੇ ਇਹਨਾਂ ਨੂੰ ਭਰੋਸਾ ਦਿੱਤਾ ਕਿ ਉਹਨਾਂ ਨੂੰ ਆਪਣੇ ਘਰਾਂ ਵੱਲ ਜਾਣ ਦੀ ਲੋੜ ਨਹੀਂ, ਉਹ ਆਪਣਾ ਕੰਮ ਕਰਨ। ਕੋਈ ਜੋ ਅਜਿਹਾ ਮਾਹੌਲ ਸਿਰਜਦੇ ਨੇ, ਕੋਈ ਇੱਥੇ ਅਜਿਹੀ ਗੱਲ ਨਹੀਂ, ਪਰ ਕੁਝ ਕੁ ਬੰਦੇ ਵਪਾਰ ਬਿਮਾਰ ਮਾਨਸਿਕਤਾ ਦੇ ਹੁੰਦੇ ਨੇ, ਉਹਨਾਂ ਤੋਂ ਸੁਚੇਤ ਕਰਨ ਦੀ ਸਾਨੂੰ ਲੋੜ ਹੈ।
ਉਹਨਾਂ ਦੀ ਕਿਵੇਂ ਦੀ ਮਾਨਸਿਕਤਾ ਤੁਸੀਂ ਦੇਖਦੇ ਹੋ ਕਿ ਜਿਹੜਾ ਅੱਜ ਕਿਸੇ ਨਾਲ ਕਰ ਰਹੇ ਨੇ, ਕੱਲ੍ਹ ਨੂੰ ਧੀਆਂ ਭੈਣਾਂ ਨਾਲ ਹੋ ਸਕਦਾ, ਉਹਨਾਂ ਦੇ ਭਰਾਵਾਂ ਨਾਲ ਹੋ ਸਕਦਾ ਹੈ, ਤਾਂ ਉਹਨਾਂ ਲੋਕਾਂ ਨੂੰ ਕੀ ਕਹੋਗੇ ਤੁਸੀਂ?
ਦੇਖੋ, ਬਿਲਕੁਲ ਜਦੋਂ ਅਸੀਂ ਕਹਿ ਰਹੇ ਹਾਂ ਕਿ ਸਾਡੇ ਨਿਰਦੋਸ਼ਾਂ ਨਾਲ ਇਹ ਧੱਕਾ ਹੋਇਆ, ਫਿਰ ਅਸੀਂ ਨਿਰਦੋਸ਼ਾਂ ਨਾਲ ਧੱਕਾ ਕਰ ਰਹੇ ਹਾਂ, ਅਸੀਂ ਨਿਆਂ ਕਿਵੇਂ ਕਰ ਸਕਦੇ ਹਾਂ, ਕਿਵੇਂ ਮੰਗ ਸਕਦੇ ਹਾਂ? ਤੇ ਸਾਨੂੰ ਤਾਂ ਸਰਕਾਰਾਂ ਨੂੰ ਅਪੀਲ ਕਰਨੀ ਚਾਹੀਦੀ ਹੈ, ਸੁਰੱਖਿਆ ਕਰਨੀ ਕਿਹਨੇ ਹੈ ਸਾਡੀ? ਜੇਕਰ ਉੱਥੇ ਵੀ ਕਸ਼ਮੀਰ ਵਿੱਚ ਇਹ ਕੁਝ ਹੋਇਆ ਤਾਂ ਉੱਥੇ ਸੁਰੱਖਿਆ ਕਿੱਥੇ ਗਈ ਸੀ? ਉਹ ਵੀ ਸੁਰੱਖਿਆ ਨਾਗਰਿਕ ਦੀ ਸਰਕਾਰਾਂ ਨੇ ਕਰਨੀ ਹੈ। ਤੇ ਬਾਅਦ ਦੇ ਵਿੱਚ ਕੀ ਹੈ ਜਦੋਂ ਕਿਸੇ ਦਾ ਨੁਕਸਾਨ ਹੋ ਗਿਆ। ਸੋ ਇਸ ਲਈ ਇੱਥੇ ਵੀ ਜਿਹੜੇ ਬੰਦੇ ਅਜਿਹੇ ਮਾੜੇ ਅਨਸਰ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਨੇ, ਪੁਲਿਸ ਪ੍ਰਸ਼ਾਸਨ ਨੂੰ ਅਸੀਂ ਅੱਜ ਅਪੀਲ ਕੀਤੀ ਹੈ, ਆਪਣੇ ਤੌਰ ਤੇ ਵੀ ਡਿਊਟੀਆਂ ਲਗਾਈਆਂ ਕਿ ਅਸੀਂ ਇੱਕ ਦੂਜੇ ਦਾ ਸਹਾਰਾ ਬਣੀਏ ਔਖੇ ਮਾਹੌਲ ਦੇ ਵਿੱਚ, ਕੋਈ ਅਜਿਹਾ ਮਾਹੌਲ ਨਾ ਸਿਰਜਣ ਦਈਏ ਤਾਂ ਕਿ ਰਲ ਮਿਲ ਕੇ ਸਾਰੇ ਸੁੱਖ ਸ਼ਾਂਤੀ ਦੇ ਨਾਲ ਰਹਿ ਸਕਣ ਜੀ।
ਬਈ ਅੱਜ ਤੁਸੀਂ ਪਹੁੰਚੇ ਹੈ ਤਾਂ ਕਾਫੀ ਹੌਸਲਾ ਮਿਲਿਆ ਬੱਚਿਆਂ ਨੂੰ, ਕਿਉਂਕਿ ਇਹ ਵੀ ਕਿਸੇ ਧੀ ਪੁੱਤ ਨੇ, ਕਿਉਂਕਿ ਹਮੇਸ਼ਾ ਸਿੱਖਾਂ ਦਾ ਜਾਂ ਫਿਰ ਪੰਜਾਬ ਦਾ ਰਿਹਾ ਕਿ ਜਿੱਥੇ ਭੀੜ ਪਈ ਹੈ ਜਾਂ ਕੋਈ ਤੰਗ ਪਰੇਸ਼ਾਨ ਕਿਸੇ ਨੂੰ ਕੀਤਾ ਜਾ ਰਿਹਾ ਤਾਂ ਪੰਜਾਬ ਹਮੇਸ਼ਾ ਖੜਦਾ ਹੈ।
ਬਹੁਤ ਸਲੋ ਹੈ।
ਤਾਂ ਕਿਵੇਂ ਤੁਸੀਂ ਮੁਸ਼ਕਲਾਂ ਸੁਣੀਆਂ, ਕਿਵੇਂ ਤੁਸੀਂ ਸਾਥ ਦੇ ਰਹੇ ਹੋ?
ਇਹ ਜੀ ਗੱਲ ਇਹ ਹੈ, ਇਹ ਜਿਹੜਾ ਮਾਹੌਲ ਕਸ਼ਮੀਰ 'ਚ ਹੋਇਆ, ਉਸ ਤੋਂ ਬਾਅਦ ਜਿਹੜਾ ਬੱਚਿਆਂ ਨੂੰ ਟਾਰਗੇਟ ਕੀਤਾ ਗਿਆ, ਜਿਹੜੇ ਬੱਚੇ ਜਿਹੜਾ ਉੱਥੇ ਕੰਮ ਹੋਇਆ ਉਹ ਤਾਂ ਕਿਸੇ ਬੱਚੇ ਨੇ ਨਹੀਂ ਕੀਤਾ, ਲੇਕਿਨ ਉਹ ਬੱਚਿਆਂ ਨੂੰ ਟਾਰਗੇਟ ਕਰਨਾ ਗਲਤ ਹੈ। ਦੇਖੋ, ਬੱਚੇ ਉਰੇ ਪੜ੍ਹਨ ਆਏ ਨੇ, ਉਹਨਾਂ ਨੂੰ ਮੈਂਟਲੀ ਤੌਰ ਤੇ ਹਰਾਸ ਕਰ ਰਹੇ ਬੱਚੇ ਨਾ, ਕੋਈ ਅੱਤਵਾਦੀ ਕਹਿ ਰਿਹਾ, ਕੁਝ ਕਹਿ ਰਿਹਾ। ਜਿਹੜੀ ਉੱਥੇ ਮਤਲਬ ਕਾਂਡ ਹੋਇਆ, ਉਹ ਵਾਰਦਾਤ ਵਾਪਰੀ ਹੈ, ਉਹ ਸਰਕਾਰ ਦੀ ਅਣਗਹਿਲੀ ਕਰਕੇ ਵਾਪਰੀ ਹੈ। ਉੱਥੇ ਇੰਨਾ ਟੂਰਿਸਟ ਗਿਆ ਤੇ ਉੱਥੇ ਸਿਕਿਉਰਿਟੀ ਕਿਹਨੇ ਦੇਣੀ ਹੈ? ਅਗਰ ਉੱਥੇ ਸਿਕਿਉਰਿਟੀ ਦਿੱਤੀ ਹੁੰਦੀ ਸ਼ਾਇਦ ਆਹ ਕੰਮ ਨਾ ਹੁੰਦਾ। ਲੇਕਿਨ ਜੇ ਅੱਜ ਕੁਝ ਹੋਇਆ ਤਾਂ ਇਹ ਥੋੜ੍ਹਾ ਵੀ ਤੁਸੀਂ ਆਪਾਂ ਬੱਚਿਆਂ ਨੂੰ ਜਾਂ ਕਸ਼ਮੀਰੀਆਂ ਨੂੰ ਜਾਂ ਮੁਸਲਮਾਨਾਂ ਨੂੰ ਟਾਰਗੇਟ ਕਰੀਏ, ਇਹ ਬਿਲਕੁਲ ਗਲਤ ਗੱਲ ਹੈ।
ਆ ਖਰੜ ਦੇ ਵਿੱਚ ਹੁਣ ਤੁਸੀਂ ਪੁਲਿਸ ਹੀ ਬੁਲਾਈ ਸੀ, ਮੌਕੇ ਤੇ ਭਰੋਸਾ ਹੀ ਦਵਾਇਆ ਇਹਨਾਂ ਨੂੰ। ਪੁਲਿਸ ਦਾ ਕਿਵੇਂ ਆ ਇਹਨਾਂ ਨੇ ਦਿੱਤਾ ਭਰੋਸਾ, ਸਾਥ ਕਿਵੇਂ ਦਾ ਮਿਲ ਰਿਹਾ ਤੁਹਾਨੂੰ?
ਪੁਲਿਸ ਵਾਲਿਆਂ ਨਾਲ ਗੱਲ ਹੋਈ ਸੀ ਡੀਐਸਪੀ ਸਾਹਿਬ ਨਾਲ ਰਵਿੰਦਰ ਸਿੰਘ ਦੀ, ਉਹਨਾਂ ਨੇ ਐਸਐਚਓ ਸਿਟੀ ਮਤਲਬ ਸਦਰ ਦੋਨੇ ਇੱਥੇ ਆ ਕੇ ਗਏ ਆ। ਉਹ ਜਿਹੜੇ ਬੱਚੇ ਆ, ਉਹਨਾਂ ਨੂੰ ਵੀ ਭਰੋਸਾ ਦੇ ਕੇ ਗਏ ਆ। ਬਕਾਇਦਾ ਉਹਨਾਂ ਨੇ ਆਪਣੇ ਨੰਬਰ ਦਿੱਤੇ ਆ, ਪੀਸੀਆਰਾਂ ਦੇ ਨੰਬਰ ਦਿੱਤੇ ਆ ਤੇ ਉਹਨਾਂ ਨੇ ਇਹ ਵੀ ਨਾਲ ਕਿਹਾ ਵੀ ਅਸੀਂ ਕਾਲਜਾਂ 'ਚ ਵੀ ਜਿੱਥੇ ਜਿੱਥੇ ਬੱਚੇ ਪੜ੍ਹਦੇ, ਉਹਨਾਂ ਦੀਆਂ ਮੀਟਿੰਗਾਂ ਕਰਾਂਗੇ ਤੇ ਉਹ ਕਿਸੇ ਤਰ੍ਹਾਂ ਦੇ ਕੋਈ ਮਾਹੌਲ ਨੂੰ ਮਤਲਬ ਉਹ ਨਹੀਂ ਹੋਣ ਦੇਣਾ। ਜਿਹੜੇ ਬੱਚੇ ਹੈਗੇ ਆ, ਉਹਨਾਂ ਨੂੰ ਵੀ ਬੇਨਤੀ ਆ ਵੀ ਡਰਨ ਦੀ ਲੋੜ ਨਹੀਂ, ਇੱਥੇ ਰਲ ਮਿਲ ਕੇ ਇਕੱਠੇ ਹੋ ਕੇ ਰਹੋ ਤੇ ਆਪਸ ਵਿੱਚ ਪਿਆਰ ਨਾਲ ਜੋ ਹੈਗਾ ਆਪਣਾ ਪੜ੍ਹਾਈ ਕਰੋ।
ਜੀ ਮੈਮ, ਇਹ ਕਿਹੜੀ ਸੋਸਾਇਟੀ ਹੈ ਜੀ?
ਇਹ ਸਨੀ ਐਨਕਲੇਵ ਐਨ ਆਰ I to ਹੈਗੀ ਹੈ। ਇਹਦੇ ਵਿੱਚ ਸਾਡੀਆਂ ਪੱਚੀ ਫੈਮਲੀਜ਼ ਜਿਹੜੀਆਂ ਨੇ ਨਾ ਕਸ਼ਮੀਰੀ ਨੇ, ਤੇ ਸਾਡੀ ਕੋਸ਼ਿਸ਼ ਇਹੋ ਹੀ ਆ ਕਿ ਇਹਨਾਂ ਨੂੰ ਕੋਈ ਤੰਗ ਪਰੇਸ਼ਾਨੀ ਨਾ ਹੋਏ ਤੇ ਅਸੀਂ ਇਹਨਾਂ ਦੀ ਫੁੱਲ ਸਪੋਰਟ ਕਰਾਂਗੇ, ਹਿਫਾਜ਼ਤ ਕਰਾਂਗੇ ਤੇ ਕੋਈ ਵੀ ਇਹੋ ਜਿਹੀ ਘਟਨਾ ਨਾ ਵਾਪਰੇ ਕਿ ਆਉਣ ਵਾਲੇ ਟਾਈਮ।
ਹਾਂਜੀ। ਹੂੰ ਹੂੰ ਜਿਹੜੇ ਕੋਈ ਸ਼ਰਾਰਤੀ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਕੀ ਕਹੋਗੇ?
ਉਹ ਤਾਂ ਫਿਰ ਤੁਹਾਨੂੰ ਪਤਾ ਗੁਰੂ ਸਾਹਿਬ ਨੇ ਬਥੇਰਾ ਕੁਛ ਸਿੱਖ ਸਿਧਾਂਤ 'ਚ, ਪਹਿਲੀ ਹਿਸਟਰੀ 'ਚ ਵੀ ਆਉਂਦਾ ਸਾਰਾ ਨੇ, ਮਜ਼ਲੂਮਾਂ ਦੀ ਰੱਖਿਆ ਵਾਸਤੇ ਇਹ ਕੌਮ, ਮਾਰਸ਼ਲ ਕੌਮ ਬਣਾਈ ਗਈ ਹੈ ਤੇ ਅਸੀਂ ਵੀ ਉਹਦੇ ਹੀ ਬੱਚੇ ਹੈਗੇ ਆ, ਗੁਰੂ ਸਾਹਿਬ ਦੇ ਹੀ, ਮਾਰਸ਼ਲ ਕੌਮ ਦੇ ਹੀ ਬੱਚੇ ਆ।
ਹਾਂਜੀ।
ਤੇ ਬਾਕੀ ਜਿਹੜੇ ਅਨਸਰ ਨੇ ਸ਼ਰਾਰਤੀ, ਇਹਨਾਂ ਨੂੰ ਤੇ ਫਿਰ ਮੂੰਹ ਬਲ ਖਾਣੀ ਪਏਗੀ ਨਾ। ਜਦੋਂ ਇਹ ਅੱਗੇ ਆਉਣਗੇ, ਕੋਈ ਇਹੋ ਜਿਹੀ ਕੋਈ ਪਰੇਸ਼ਾਨੀ ਕਰਨਗੇ ਤੇ ਨੈਚੁਰਲੀ ਆ ਵੀ ਸਾਂਭਣ ਵਾਲੇ ਵੀ ਬਥੇਰੇ ਹੈਗੇ ਨੇ।
ਆਪਸੀ ਭਾਈਚਾਰਕ ਸਾਂਝ ਹੈ ਤੁਹਾਡੀ ਸੁਸਾਇਟੀ 'ਚ ਪੂਰਾ?
ਬਿਲਕੁਲ ਬਿਲਕੁਲ, ਬਹੁਤ ਵਧੀਆ, ਬਹੁਤ ਵਧੀਆ।
ਕਿਵੇਂ ਦਾ ਭਰੋਸਾ ਦਿੰਦੇ ਆ ਬੱਚਿਆਂ ਨੂੰ ਤੁਸੀਂ?
ਅਸੀਂ ਸਾਡੇ ਇੱਥੇ ਸਾਂਝੀਵਾਲਤਾ ਦਾ ਤੇ ਸਭ ਤੋਂ ਵੱਡਾ ਇਹ ਹੈ ਕਿ ਕਿ ਸਾਡੇ ਤੋਸ਼ੀਬ ਜਿਹੜੇ ਹੈਗੇ ਨੇ ਇੱਥੇ, ਉਹ ਮੁਸਲਿਮ ਨੇ ਤੇ ਉਹ ਮੈਰਿਡ ਨੇ ਹਿੰਦੂ ਗਰਲ ਦੇ ਨਾਲ।
ਹੂੰ
ਸਭ ਤੋਂ ਵੱਡੀ ਤੇ ਇਹੀ ਮਿਸਾਲ ਤਾਂ ਹੈਗੀ ਹੈ। ਬਾਕੀ ਅਸੀਂ ਪੰਜਾਬੀ ਫੈਮਲੀਜ਼ ਹਿਮਾਚਲ ਦੇ ਆ ਤੇ ਸਾਰੇ ਇਕੱਠੇ ਰਹਿ ਰਹੇ ਆ, ਕੋਈ ਗੱਲ ਹੀ ਨਹੀਂ ਹੈਗੀ ਇੱਥੇ, ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ ਹੋਈ।
ਸਰ ਸਰ ਅੱਜ ਇਹਨਾਂ ਨੇ ਦੱਸੋ ਥੋੜ੍ਹਾ ਜਿਹਾ ਇਹਨਾਂ ਬਾਰੇ ਕਿ ਅ, ਕਸ਼ਮੀਰ ਦੇ ਲੋਕ ਇਕੱਠੇ ਹੋਏ ਸੀ, ਕਹਿੰਦੇ ਕਿ ਸਾਨੂੰ ਕੁਝ ਬੰਦੇ ਤੰਗ ਪਰੇਸ਼ਾਨ ਕਰ ਰਹੇ ਹੈ।
ਦੱਸੋ ਜੀ।
ਕਿਵੇਂ ਦਾ ਮਾਹੌਲ ਹੈ ਜੀ ਖਰੜ ਦੇ ਵਿੱਚ?
ਬਿਲਕੁਲ ਪੀਸਫੁਲ ਮਾਹੌਲ ਹੈ ਜੀ, ਇਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਹੈਗੀ।
ਹਾਂਜੀ।
ਮੈਂ ਹੁਣ ਵੀ ਇਹਨਾਂ ਨਾਲ ਗੱਲਬਾਤ ਕੀਤੀ ਹੈ ਸਾਰੀ ਤੇ ਸਿਰਫ ਰਿਊਮਰਸ ਕਰਕੇ ਕੁਝ ਪੈਨਿਕ ਹੋ ਰਿਹਾ ਸੀਗਾ, ਲੇਕਿਨ ਉਹ ਸਮਝਾਤਾ ਸੀ, ਇਹਨੂੰ ਨੰਬਰਸ ਦੇ ਦਿੱਤੇ ਨੇ ਆਪਣੇ ਵੀ, ਥਾਣੇ ਦੇ ਵੀ ਤੇ ਹੈਲਪਲਾਈਨ ਦੇ ਵੀ ਦੱਸਤੇ ਨੇ।
ਹੂੰ ਹਾਂਜੀ। ਹਾਂਜੀ। ਹਾਂਜੀ।
ਜੇ ਕੋਈ ਕੋਈ ਵੀ ਪ੍ਰੋਬਲਮ ਹੋਏਗੀ, ਅਸੀਂ ਹਾਜ਼ਰ ਹਾਂ ਇਸ ਚੀਜ਼ ਲਈ।
ਸਰ, ਸ਼ਾ- ਸਵੇਰੇ ਸ਼ਾਮ ਪੈਟਰੋਲਿੰਗ ਕਿਵੇਂ ਰਹੇਗੀ? ਕਿਉਂਕਿ ਇਹ ਕਹਿ ਰਹੀ ਸਵੇਰੇ ਸ਼ਾਮ ਆਣ ਕੇ ਕੁਝ ਆਊਟਸਾਈਡਰ ਨੇ ਜਿਹੜੇ ਆਣ ਕੇ ਤੰਗ ਪਰੇਸ਼ਾਨ ਕਰਦੇ।
ਦੇਖੋ ਜੀ, ਇਸ ਤਰ੍ਹਾਂ ਹੈ ਕਿ ਵੈਸੇ ਵੀ ਇਲਾਕੇ ਦੇ ਵਿੱਚ ਅਮੂਮਨ ਤੌਰ ਤੇ ਪੈਟਰੋਲਿੰਗ ਚੱਲਦੀ ਰਹਿੰਦੀ ਹੈ, ਠੀਕ ਹੈ।
ਹਾਂਜੀ।
ਇਸ ਪੈਨਿਕ ਨੂੰ ਜਾਂ ਰਿਊਮਰ ਤੋਂ ਰੋਕਣ ਲਈ ਜੋ ਸਾਡੇ ਵੱਲੋਂ ਐਡੀਸ਼ਨਲ ਪੈਟਰੋਲਿੰਗ ਲੋੜ ਹੈ, ਉਹ ਲਾਈ ਜਾਵੇਗੀ ਜੀ, ਉਹ ਕੀਤੀ ਜਾਵੇਗੀ।
ਸਰ, ਕਾਲਜਾਂ ਦੇ ਵਿੱਚ ਜਿਸ ਤਰੀਕੇ ਨਾਲ ਕਈ ਕਾਲਜ ਨੇ ਇੱਥੇ, ਉਹਨਾਂ ਦੇ ਵਿੱਚ ਮੀਟਿੰਗਾਂ ਹੋ ਰਹੀਆਂ ਜੀ, ਕਿਉਂਕਿ ਬੱਚਿਆਂ ਨੂੰ ਤੰਗ ਕਰਿਆ ਜਾ ਰਿਹਾ, ਬੱਚਿਆਂ ਵੱਲੋਂ ਟੋਟ ਮਾਰੇ ਜਾ ਰਹੇ ਇਸ ਤਰੀਕੇ ਨਾਲ।
ਮੈਂ ਉਹੀ ਕਹਿ ਰਿਹਾ ਜੀ, ਸਾਰੇ ਰਿਊਮਰਸ ਨੇ।
ਹੂੰ
ਇਸ ਤੋਂ ਇਲਾਵਾ ਕਾਲਜਸ ਦੇ ਵਿੱਚ ਵੀ ਅਸੀਂ ਜਾ ਰਹੇ ਹਾਂ, ਸਾਡੀ ਟੀਮਾਂ ਵੀ ਗਈਆਂ ਨੇ, ਅਸੀਂ ਵੀ ਜਾ ਰਹੇ ਹਾਂ ਤੇ ਅਸੀਂ ਆਪਣੇ ਨੰਬਰਸ ਤੋਂ, ਹੈਲਪਲਾਈਨ ਨੰਬਰਸ ਤੋਂ ਜਾਣੂ ਕਰਾ ਰਹੇ ਹਾਂ ਇਹਨਾਂ ਨੂੰ।
ਹਾਂਜੀ।
ਜੇਕਰ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਸਾਨੂੰ ਕੰਟੈਕਟ ਕਰ ਸਕਦੇ ਨੇ।
ਸਰ, ਜਿਹੜੇ ਤੰਗ ਪਰੇਸ਼ਾਨ ਕਰਨ ਉਹਨਾਂ ਨੂੰ ਕੀ ਚੇਤਾਵਨੀ ਹੈ ਪੁਲਿਸ ਵੱਲੋਂ ਜੀ?
ਅਸੀਂ ਕਿਸੇ ਦੀ ਕਿਸੇ ਵੀ ਹਾਲਤ 'ਚ ਜਿਹੜਾ ਮਾਹੌਲ ਹੈ ਉਹ ਵਿਗੜਨ ਨਹੀਂ ਦੇਵਾਂਗੇ ਜੀ। ਸਾਡੇ ਸੀਨੀਅਰ ਅਫਸਰਸ ਦੀਆਂ ਬੜੀ ਕਲੀਅਰ ਡਾਇਰੈਕਸ਼ਨਸ ਨੇ ਕਿ ਮਾਹੌਲ ਨਹੀਂ ਵਿਗੜਨ ਦਿੱਤਾ ਜਾਵੇਗਾ।
ਕਈ ਕਸ਼ਮੀਰ ਦੇ ਲੋਕ ਛੱਡ ਕੇ ਜਾਣਾ ਚਾਹੁੰਦੇ ਸੀ, ਉਹਨਾਂ ਨੂੰ ਕੀ ਅਪੀਲ ਹੈ ਪੁਲਿਸ ਵੱਲੋਂ? ਕਿਉਂਕਿ ਉਹ ਕਹਿੰਦੇ ਕਿ ਮਾਹੌਲ ਸਾਨੂੰ ਖਰਾਬ ਹੁੰਦਾ ਲੱਗਦਾ, ਪਰ ਪੁਲਿਸ ਕਿਵੇਂ ਦਾ ਉਹਨਾਂ ਨੂੰ ਭਰੋਸਾ ਦਿੰਦੀ ਹੈ ਜੀ?
ਤੁਸੀਂ ਵੀ ਇਸੇ ਸਮਾਜ 'ਚ ਹੈਗੇ ਹੋ, ਦੇਖ ਰਹੇ ਹੋ ਜੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਹਾਂਜੀ।
ਫੇਰ ਕਹਿ ਰਿਹਾ ਰਿਊਮਰਸ ਨੇ ਸਾਰੀਆਂ।
ਹਾਂਜੀ।
ਇਹ ਆਰਾਮ ਨਾਲ ਆਪਣੀ ਐਜੂਕੇਸ਼ਨ, ਆਪਣਾ ਕੰਮ ਇੱਥੇ ਕੈਰੀ ਔਨ ਕਰਨ, ਠੀਕ ਹੈ।
ਹਾਂਜੀ।
ਇਦਾਂ ਦਾ ਕੋਈ ਵੀ ਇੰਸੀਡੈਂਟ ਤੋਂ ਰਿਪੋਰਟ ਨਹੀਂ ਹੋਇਆ ਜੀ।
ਠੀਕ ਹੈ।